ਮਾਰਨਿੰਗ ਆਲ, ਮੈਂ Deepak Yogeshwar from Blueline Vishwas ਤੋਂ। ਅੱਜ ਥੋੜ੍ਹੇ ਜਿਹੇ ਕਾਰਨਾਂ ਦਾ ਜਿਹੜਾ ਨਵਾਂ ਮਾਰਕੀਟ ਵਿੱਚ ਅੱਜਕੱਲ੍ਹ ਐਡਵਰਟਾਈਜ਼ਮੈਂਟ ਚੱਲ ਰਹੇ ਨੇ ਰਿਲੇਟਡ ਟੂ Vaisakhi Mela. ਦੇਖੋ ਦੋਸਤੋ, ਆਪਾਂ ਜੇ ਗੱਲ ਕਰੀਏ, ਬਹੁਤ ਹੀ ਕਲੀਅਰ ਹੁੰਦਾ ਹੈ ਕਿ ਆਪਾਂ ਉਹਨਾਂ ਐਮਬੈਸੀ ਆਫੀਸਰਾਂ ਨੂੰ ਸੂਝਵਾਨ ਸਮਝੀਏ ਕਿ ਐਗਜ਼ੈਕਟਲੀ ਉਹਨਾਂ ਨੂੰ ਵੀ ਪਤਾ ਹੈ ਕਿ ਕਿਆ ਕਰਕੇ ਆਪਾਂ ਕੈਨੇਡਾ ਜਾ ਰਹੇ ਹਾਂ। ਤੇ Vaisakhi Mela Vaisakhi Mela ਕਰਕੇ ਸਿਰਫ ਇੱਕ ਤਿਉਹਾਰ ਨੂੰ ਯੂਜ਼ ਕਰਨ ਦਾ ਇੱਕ ਟੈਕਟ ਬਣਾਇਆ ਗਿਆ, ਜਦ ਕਿ Vaisakhi Mela ਆਪਣੇ ਵਾਸਤੇ ਕੋਈ ਹੈਲਪਫੁਲ ਨਹੀਂ ਹੈ ਜੇ ਆਪਾਂ ਰੀਜ਼ਨ ਦੀ ਗੱਲ ਕਰੀਏ ਕੈਨੇਡਾ ਵਿੱਚ ਜਾਣ ਵਾਸਤੇ। ਤੇ ਅੱਜ ਕੱਲ੍ਹ ਸ਼ੁਰੂ ਹੋ ਚੁੱਕਿਆ ਉਹ Vaisakhi Mela ਪੂਰੀ ਮਾਰਕੀਟ ਵਿੱਚ ਹੀ। ਤੇ ਨਾਲ ਹੀ ਇੱਕ ਹੋਰ ਸੀਗਾ ਕਿ ਆਪਣਾ ਤਿੰਨ ਲੱਖ ਰੁਪਇਆ ਲੋਕੀ ਅਕਾਊਂਟ ਵਿੱਚ ਦਿਖਾ ਕੇ ਸੋਚਦੇ ਨੇ ਕਿ ਉਹਨਾਂ ਦਾ ਵੀਜ਼ਾ ਆ ਜਾਏਗਾ ਕੈਨੇਡਾ ਦਾ। ਜੇ ਆਪਾਂ ਆਮ ਤੌਰ ਤੇ ਗੱਲ ਕਰੀਏ ਤੇ ਆਪਣੀ ਸਿਰਫ ਏਅਰ ਟਿਕਟ ਦੀ ਗੱਲ ਕਰੀਏ ਤੇ ਸਿਰਫ ਉਹੀ ਅੱਸੀ ਹਜ਼ਾਰ, ਸੱਤਰ ਤੋਂ ਅੱਸੀ ਹਜ਼ਾਰ ਦੀ ਏਅਰ ਟਿਕਟ ਆ ਜਾਂਦੀ ਹੈ। ਬਾਕੀ ਰਹਿ ਗਿਆ ਦੋ ਦੋ ਲੱਖ ਰੁਪਏ ਤਾਂ ਆਪਣਾ ਬਾਕੀ ਵੀ ਖਰਚੇ ਆ ਜਾਂਦੇ ਆ। ਹੋਟਲ ਬੁਕਿੰਗ, ਹੋਟਲ ਦੀ ਗੱਲ ਕਰੀਏ ਜਾਂ ਜਿੱਧਰ ਰਹਿ ਰਹੇ ਹੋਈਏ ਤਾਂ। ਤੇ ਇਸ ਕਰਕੇ ਆਪਣੀ ਸਾਰੀ ਪੂੰਜੀ ਜੇ ਤਿੰਨ ਲੱਖ ਰੁਪਏ ਦੀ ਤੇ ਆਪਾਂ ਵੀਜ਼ਾ ਦੀ ਐਕਸਪੈਕਟੇਸ਼ਨਸ ਕਰੀਏ ਤਾਂ ਮੈਂ ਕਹਾਂਗਾ ਇਹ ਬਿਲਕੁਲ ਗਲਤ ਹੈ ਤੇ ਆਪਣੇ ਵੀਜ਼ਾ ਫਾਈਲ ਨੂੰ ਖਰਾਬ ਕਰਨ ਵਾਲਾ ਕੰਮ ਹੈ ਜੇ ਆਪਾਂ ਤਿੰਨ ਲੱਖ ਰੁਪਇਆ bank account 'ਚ ਪਾ ਕੇ ਆਪਣੀ ਫਾਈਲ ਐਮਬੈਸੀ ਵਿੱਚ ਲਾ ਰਹੇ ਹਾਂ ਤਾਂ। ਕਿਸੇ ਕੇਸਿਸ ਵਿੱਚ ਹੋ ਸਕਦਾ ਹੈ, ਬਟ ਆਪਾਂ ਇਹ ਬਹੁਤ ਹੀ ਘੱਟ ਚਾਂਸਸ ਹੈ ਆਪਣੇ ਵੀਜ਼ੇ ਆਉਣ ਤਿੰਨ ਤਿੰਨ ਲੱਖ ਰੁਪਏ ਦੀ ਅਕਾਊਂਟ ਸਟੇਟਮੈਂਟਾਂ ਦਿਖਾ ਕੇ। ਸੋ ਉਸੇ ਚੀਜ਼ ਦੀ ਮੈਂ ਇੱਕ ਗੱਲ ਕਰ ਰਿਹਾ ਸੀਗਾ ਕਿ ਆਪਣਾ ਇੱਕ ਜਿਵੇਂ ਸਾਡੇ ਵੀਜ਼ਾਸ ਆਏ ਚਾਰ ਰਿਫਿਊਜ਼ਲ ਤੋਂ ਬਾਅਦ, ਉਸ ਤੋਂ ਬਾਅਦ ਦੋ ਰਿਫਿਊਜ਼ਲ ਤੋਂ ਬਾਅਦ ਕਿਸੇ ਨੇ ਪੀਆਰ ਫਾਈਲ ਕੀਤਾ ਸੀਗਾ, ਕਿਸੇ ਨੇ ਵਰਕ ਪਰਮਿਟ ਫਾਈਲ ਕੀਤਾ ਸੀਗਾ, ਉਹਨਾਂ ਦੇ ਵੀ ਵੀਜ਼ੇ ਆਏ। ਇੱਕ ਸਤਾਰਾਂ ਸਾਲ ਦਾ ਲੜਕਾ ਆਇਆ, ਉਹਦਾ ਵੀਜ਼ਾ ਆਇਆ ਜਿਹਦੇ ਪਹਿਲਾਂ ਦੋ ਰਿਫਿਊਜ਼ਲ ਸੀਗੇ। ਉਹ ਜਿਹੜੇ ਵੀਜ਼ੇ ਨੇ ਉਹਨਾਂ ਦੇ ਵਾਸਤੇ ਇੱਕ ਬਹੁਤ ਇੰਪੋਰਟੈਂਟ ਜਾਣਕਾਰੀਆਂ ਨੇ ਉਹਨਾਂ ਦੇ ਵਿੱਚ ਕਿ ਉਹ ਵੀਜ਼ੇ ਆਉਂਦੇ ਕਿਵੇਂ ਨੇ। ਤੇ ਉਸ ਚੀਜ਼ 'ਚ ਇੱਕ ਗੱਲ ਕਰੀਏ ਤੇ ਇੱਕ ਹੋਰ ਚੀਜ਼ ਇੰਪੋਰਟੈਂਟ ਹੈ, ਉਹ ਹੈਗੀ ਕਵਰਿੰਗ ਲੈੱਟਰ। ਕਵਰਿੰਗ ਲੈੱਟਰ ਜਿਹੜੀ ਹੁੰਦੀ ਹੈਗੀ ਆ, ਉਹ ਆਪਣੇ ਇੱਕ ਪੂਰੀ ਫਾਈਲ ਦਾ ਨਿਚੋੜ ਹੈ। ਹੁਣ ਉਸ ਨਿਚੋੜ ਨੂੰ ਬਣਾਉਣ ਵਿੱਚ ਕੋਈ ਵੀ ਕੰਸਲਟੈਂਟ ਜੋ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਆ ਕਿਆ ਚਾਹੀਦਾ ਹੈ, ਉਹਨਾਂ ਨੇ ਪੂਰੀ ਡਿਟੇਲ ਲਿਖਣੀ ਹੈ ਕਿ ਤੁਸੀਂ ਉੱਧਰ ਜਾ ਕਿਉਂ ਰਹੇ ਹੋ, ਕਦ ਜਾਣਾ ਚਾਹੁੰਦੇ ਹੋ, ਤੁਹਾਡਾ ਇੱਧਰ ਕੀ ਕੰਮ ਕਾਰ ਹੈ, ਤੁਹਾਡੇ ਕੋਲ ਬੈਂਕ ਬੈਲੈਂਸ ਕਿੰਨਾ ਹੈ, ਤੁਹਾਡੀ ਪ੍ਰਾਪਰਟੀ ਕਿੰਨੀ ਹੈ, ਤੁਹਾਡੇ ਵਾਪਸ ਆਉਣ ਦਾ ਕੀ ਕਾਰਨ ਰਹੇਗਾ, ਜਿਹਨੂੰ ਆਪਾਂ ਟਾਈਜ਼ ਬੋਲਦੇ ਹਾਂ, ਫੈਮਿਲੀ ਟਾਈਜ਼ ਜਾਂ ਬਿਜ਼ਨਸ ਟਾਈਜ਼। ਤੇ ਉਸ ਬੇਸਿਸ ਤੇ ਫਿਰ ਵੀਜ਼ੇ ਲੱਗਣ ਦੇ ਚਾਂਸਸ ਵੱਧਦੇ ਨੇ। ਜਦ ਕਿ ਆਮ ਤੌਰ ਤੇ ਕਿਆ ਦੇਖਿਆ ਗਿਆ ਹੈ ਕਿ ਇੱਕ ਪ੍ਰੈਪਰੇਸ਼ਨ ਕੀਤੀ ਜਾਏਗੀ ਇੱਕ ਲੈਟਰ ਦੀ, ਜੋ ਪੁਰਾਣਾ ਬਣਾ ਬਣਾਇਆ ਲੈਟਰ ਹੈ, ਉਹਦੇ ਵਿੱਚ ਪਾਸਪੋਰਟ ਚੇਂਜ ਕੀਤਾ, ਉਹਨਾਂ ਦੀ ਥੋੜ੍ਹੀ ਜਿਹੀ ਡਿਟੇਲਸ ਚੇਂਜ ਕੀਤੀਆਂ ਤੇ ਉਹੀ ਦਾ ਉਹੀ ਐਮਬੈਸੀ ਆਫੀਸਰ ਦੇ ਸਾਹਮਣੇ ਆ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਜਦ ਐਮਬੈਸੀ ਆਫੀਸਰ ਨੇ ਦੇਖਣਾ ਹੁੰਦਾ ਹੈ ਤਾਂ ਉਸ ਲੈਟਰ ਨੂੰ ਹੀ ਦੇਖਣਾ ਹੁੰਦਾ ਹੈ, ਤੇ ਉਸ ਲੈਟਰ ਨੂੰ ਦੇਖ ਕੇ ਉਹਨੂੰ ਬਹੁਤ ਵੱਧ ਨੌਲੇਜ ਮਿਲ ਜਾਂਦੀ ਹੈ ਤੁਹਾਡੀ ਫਾਈਲ ਦੇ ਬਾਰੇ। ਬਟ ਜੇ ਉਸੀ 'ਚ ਹੀ ਖਰਾਬੀ ਹੋਏਗੀ ਤਾਂ ਇਹ ਮੰਨ ਕੇ ਚੱਲੋ ਕਿ ਆਪਾਂ ਪੰਜਾਹ ਪਰਸੈਂਟ ਕੇਸ ਤਾਂ ਉਸੇ ਟਾਈਮ ਹੀ ਹਾਰ ਗਏ ਜਦ ਆਪਣੀ ਕਵਰਿੰਗ ਲੈੱਟਰ ਵਿੱਚ ਕੁਝ ਨਹੀਂ ਲਿਖਿਆ ਹੁੰਦਾ। ਇਹ ਬਹੁਤ ਹੀ ਕਾਮਨ ਜਿਹੀ ਲੈਂਗੁਏਜ ਲਿਖੀ ਗਈ, ਜਿਵੇਂ ਕਿ ਅੱਜਕੱਲ੍ਹ ਵਿਸਾਖੀ ਮੇਲੇ ਦੀ ਚਲੇਗੀ, ਉਸ 'ਚ ਵੀ ਹੁਣ ਰਿਫਿਊਜ਼ਲ ਦੇ ਚਾਂਸਸ ਕਿੰਨੇ ਹੋਣਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿਵੇਂ ਰਿਫਿਊਜ਼ਲ ਆਣਗੇ। ਸੋ ਇਸ ਦੇ ਮੁਕਾਬਲੇ ਮੈਂ ਕਹਾਂਗਾ Vaisakhi Mela ਨੂੰ ਛੱਡ ਕੇ ਆਪਾਂ ਹੋਟਲ ਬੁਕਿੰਗ ਜਾਂ ਕੋਈ ਸਪਾਂਸਰਸ਼ਿਪ, ਚਾਹੇ ਉਹ ਫਰੈਂਡ ਦੀ ਵੀ ਹੋਏ, ਉਹ ਲਾਈ ਜਾ ਸਕਦੀ ਹੈ, ਜੋ ਕਿ ਆਪਣੀ ਫਾਈਲ ਨੂੰ ਹੈਲਪ ਕਰੇਗਾ ਤੇ ਆਪਣੇ ਵੀਜ਼ਾ ਦੇ ਚਾਂਸਸ ਨੂੰ ਵਧਾਏਗਾ। ਤੇ ਆਖਿਰ ਗੱਲ ਦੁਬਾਰਾ ਤੋਂ ਮੈਂ ਰਿਪੀਟ ਕਰਾਂ, ਜਿਹੜੀ ਵੀ ਆਪਣਾ ਆਖਿਰ ਚ ਨਿਚੋੜ ਕੱਢਦੇ ਹਾਂ। ਪਹਿਲੀ ਗੱਲ ਹੋ ਗਈ ਆਪਣੀ ਕਿ ਵਿਸਾਖੀ ਮੇਲੇ ਤੇ ਆਪਣੀ ਫਾਈਲਾਂ ਲਾਉਣ ਦਾ ਲਾਉਣ ਤੋਂ ਬਚੋ। ਦੂਜਾ ਹੋ ਗਿਆ ਦੋ ਦੋ ਤਿੰਨ ਤਿੰਨ ਲੱਖ ਰੁਪਏ ਆਪਣੇ ਅਕਾਊਂਟ 'ਚ ਦਿਖਾ ਕੇ ਆਪਣਾ ਵੀਜ਼ਾ ਨੂੰ ਰਿਫਿਊਜ਼ ਕਰਨ ਦੇ ਚਾਂਸਸ ਨਾ ਵਧਾਓ। ਤੀਜਾ ਹੋ ਗਿਆ ਕਿ ਕਵਰਿੰਗ ਲੈੱਟਰ ਦੇ ਉੱਪਰ ਫੋਕਸ ਕਰੋ। ਕਵਰਿੰਗ ਲੈੱਟਰ ਤੁਹਾਡੀ ਬਹੁਤ ਹੀ ਇੰਪੋਰਟੈਂਟ ਹੁੰਦੀ ਹੈ ਤੁਹਾਡੇ ਵੀਜ਼ਾ ਦੇ ਵਿੱਚ, ਤੁਹਾਡੇ ਵੀਜ਼ਾ ਦੀ ਫਾਈਲ ਦੇ ਵਿੱਚ। ਜੇ ਉਸ ਵਿੱਚ ਕੋਈ ਖਰਾਬੀ ਹੈ ਤਾਂ ਆਪਾਂ ਪੰਜਾਹ ਪਰਸੈਂਟ ਦੇ ਨੇੜੇ ਤੇੜੇ ਪਹਿਲਾਂ ਹੀ ਆਪਣਾ ਰਿਫਿਊਜ਼ਲ ਲਵਾ ਚੁੱਕੇ ਹਾਂ ਤੇ ਉਸ ਦੇ ਉੱਪਰ ਮੇਰੇ ਹਿਸਾਬ ਨਾਲ ਪੂਰੀ ਫਾਈਲ ਦੇ ਵਿੱਚ ਉਸ ਤੋਂ ਉੱਪਰ ਕੋਈ ਇੰਪੋਰਟੈਂਟ ਡਾਕੂਮੈਂਟ ਨਹੀਂ ਹੈ। ਤੇ ਮੇਰੇ ਕੋਲ ਇਸ ਚੀਜ਼ ਦੇ ਟੋਟਲ ਪ੍ਰੂਫਸ ਨੇ, ਜਿਸ ਨੂੰ ਮੈਂ ਪ੍ਰੂਫ ਦਿਖਾ ਸਕਦਾ ਕਿ ਇਹ ਇਹ ਚੀਜ਼ਾਂ ਕਿਵੇਂ ਕਿਵੇਂ ਆਪਣੀ ਫਾਈਲ ਦੇ ਵਿੱਚ ਇੰਪੋਰਟੈਂਸ ਜਾਂਦੀਆਂ ਤੇ ਆਪਣੇ ਵੀਜ਼ਾ ਲੱਗਣ ਦੇ ਚਾਂਸਸ ਨੂੰ ਵਧਾਉਂਦੀਆਂ। Okay guys, thank you so much, take care.